ਸੀ, ਕੁਝ ਕਾਰਨ ਬਣਿਆ, ਉਹਦੀ ਮੌਤ ਹੋ ਗਈ ਤੇ ਇਹ ਭੈਣ ਸਾਡੀ ਵਿਧਵਾ ਹੋ ਗਈ ਤੇ ਬੱਚੇ ਯਤੀਮ ਹੋ ਗਏ। ਤੇ ਕਮਾਈ ਕਰਨ ਵਾਲਾ ਜਿਹੜਾ ਵੀਰ ਸੀ, ਉਹ ਚਲ ਗਿਆ ਤੇ ਘਰ ਦਾ ਜਿਹੜਾ ਹਾਲਾਤ ਬੁਰੇ ਹੋ ਗਏ। ਤੇ ਇਹ ਘਰ ਹੈਗਾ ਵੀਰ ਮੇਰੇ ਬਲਜਿੰਦਰ ਸਿੰਘ ਦਾ, ਜੋ ਮਿਸਤਰੀ ਦਾ ਕੰਮ ਕਰਦਾ ਸੀ, ਬੜਾ ਮਿਹਨਤੀ ਸੀ। ਰਸਦ ਜਿਹੜੀ ਹੈ, ਕੁਝ ਕਰਿਆਨਾ, ਆਟਾ, ਸਮਾਨ ਜਿਹੜਾ ਰਸੋਈ ਦਾ, ਗਰੋਸਰੀ ਦਾ, ਉਹ ਅਸੀਂ ਲੈ ਕੇ ਇਹਨਾਂ ਦੇ ਕੋਲ ਪਹੁੰਚੇ ਹਾਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਅੰਨ ਪਾਣੀ, ਦਾਣਾ ਪਾਣੀ ਜਿਹੜਾ ਵਾ, ਉਹ ਗੁਰੂ ਦੇ ਹੁਕਮ ਦੇ ਵਿੱਚ ਸਾਰਿਆਂ ਨੂੰ ਪ੍ਰਾਪਤ ਹੁੰਦਾ ਹੈ। ਚਾਹੇ ਉਹ ਪੱਥਰ ਦੇ ਵਿੱਚ ਕੀੜੇ ਨੇ, ਉਹਨਾਂ ਨੂੰ ਵੀ ਰੱਬ ਰੋਜੀ ਦਿੰਦਾ ਹੈ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਅੰਨ ਪਾਣੀ, ਦਾਣਾ ਪਾਣੀ ਜਿਹੜਾ ਵਾ, ਉਹ ਗੁਰੂ ਦੇ ਹੁਕਮ ਦੇ ਵਿੱਚ ਸਾਰਿਆਂ ਨੂੰ ਪ੍ਰਾਪਤ ਹੁੰਦਾ ਹੈ। ਚਾਹੇ ਉਹ ਪੱਥਰ ਦੇ ਵਿੱਚ ਕੀੜੇ ਨੇ, ਉਹਨਾਂ ਨੂੰ ਵੀ ਰੱਬ ਰੋਜੀ ਦਿੰਦਾ ਹੈ। ਤੇ ਅੱਜ ਮੈਂ ਆਪਣੇ ਨੇੜਲੇ ਪਿੰਡ ਹੀ, ਸਾਡੇ ਜਵੰਦੇ ਦੇ ਨਾਲ ਹੀ, ਇਹ ਸਾਡਾ ਇਹਨਾਂ ਦੇ ਪਿੰਡ ਦੇ ਨਾਂ ਨਾਲ ਹੀ ਜੁੜ ਕੇ ਜੱਟਾ ਜਵੰਦਾ ਪਿੰਡ ਬਣਦਾ। ਵੈਸੇ ਜਵੰਦਾ ਕਲਾਂ ਪਿੰਡ ਆ ਤੇ ਇਹ ਜੱਟਾ ਪਿੰਡ ਆ। ਤੇ ਇਹ ਘਰ ਹੈਗਾ ਵੀਰ ਮੇਰੇ ਬਲਜਿੰਦਰ ਸਿੰਘ ਦਾ, ਜੋ ਮਿਸਤਰੀ ਦਾ ਕੰਮ ਕਰਦਾ ਸੀ, ਬੜਾ ਮਿਹਨਤੀ ਸੀ, ਬੜਾ ਵਧੀਆ ਇਨਸਾਨ ਸੀ। ਕੁਝ ਕਾਰਨ ਬਣਿਆ, ਉਹਦੀ ਮੌਤ ਹੋ ਗਈ ਤੇ ਇਹ ਭੈਣ ਸਾਡੀ ਵਿਧਵਾ ਹੋ ਗਈ ਤੇ ਬੱਚੇ ਯਤੀਮ ਹੋ ਗਏ। ਤੇ ਕਮਾਈ ਕਰਨ ਵਾਲਾ ਜਿਹੜਾ ਵੀਰ ਸੀ, ਉਹ ਚਲ ਗਿਆ ਤੇ ਘਰ ਦਾ ਜਿਹੜਾ ਹਾਲਾਤ ਬੁਰੇ ਹੋ ਗਏ। ਤੇ ਅਸੀਂ ਬੇਨਤੀ ਕੀਤੀ ਸੀ ਕਿਸੇ ਕੋਲ, ਇਹਨਾਂ ਬਾਰੇ ਸਾਨੂੰ ਪਤਾ ਲੱਗਾ ਸੀ। ਸਾਡੇ ਭੈਣ ਜੀ ਨੇ, ਇਟਲੀ ਵਿੱਚ ਰਹਿੰਦੇ ਨੇ, ਵੀਰ ਜੀ ਤਰਨਜੀਤ ਸਿੰਘ, ਤੇ ਉਹਨਾਂ ਵੱਲੋਂ ਇਹ ਰਸਦ ਜਿਹੜੀ ਹੈ, ਕੁਝ ਕਰਿਆਨਾ, ਆਟਾ, ਸਮਾਨ ਜਿਹੜਾ ਰਸੋਈ ਦਾ, ਗਰੋਸਰੀ ਦਾ, ਉਹ ਅਸੀਂ ਲੈ ਕੇ ਇਹਨਾਂ ਦੇ ਕੋਲ ਪਹੁੰਚੇ ਹਾਂ। ਸੋ ਸੰਗਤ ਨੂੰ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਪਰਿਵਾਰ ਜਿਹੜੇ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰਕੇ, ਜਿਨ੍ਹਾਂ ਦੇ ਕਮਾਉਣ ਵਾਲਾ ਸਿਰ ਤੇ ਸਾਈਂ ਨਹੀਂ, ਤੇ ਵੈਸੇ ਭੈਣ ਬਹੁਤ ਮਿਹਨਤ ਕਰ ਰਹੀ ਹੈ, ਇਹ ਸਿਲਾਈ ਮਸ਼ੀਨ ਦੇ ਨਾਲ ਸਟਿਚਿੰਗ ਕਰਕੇ ਉਹ ਬੱਚਿਆਂ ਆਪਣਿਆਂ ਨੂੰ ਜਿਹੜਾ ਉਹ ਪਾਲ ਰਹੀ ਹੈ, ਪੜ੍ਹਾ ਰਹੀ ਹੈ। ਚਲੋ, ਹੌਲੀ ਹੌਲੀ ਸਤਿਗੁਰੂ ਨੇ ਸਾਰੀ ਮਿਹਰ ਕਰ ਦੇਣੀ, ਬੱਚੇ ਵੱਡੇ ਹੋ ਜਾਣਗੇ, ਘਰ ਦਾ ਮਾਹੌਲ ਬਦਲ ਜਾਵੇਗਾ। ਤੇ ਹੁਣ ਜਿੰਨਾ ਚਿਰ ਆਪਾਂ ਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਬਣਦੀ, ਆਪਾਂ ਨੂੰ ਦੀਂਹਦਾ ਹੀ ਹੁੰਦਾ, ਪਿੰਡ ਵਾਲਿਆਂ ਨੂੰ ਪਤਾ ਹੁੰਦਾ, ਸਾਨੂੰ ਵੀ ਪਤਾ ਹੁੰਦਾ, ਸੁਸਾਇਟੀ ਵਾਲਿਆਂ ਨੂੰ ਵੀ, ਵੀ ਇਹ ਜੈਨੂਅਨ ਪਰਿਵਾਰ ਹੈ ਤੇ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਮਦਦ ਕਰੀਏ। ਤੇ ਥੋੜ੍ਹੀ ਜਿਹੀ ਇਹ ਭੇਟ ਜਿਹੜੀ ਆਈ ਸੀ ਸਾਡੇ ਕੋਲ ਸੇਵਾ, 1500 ਰੁਪਈਏ ਦਾ ਜਿਹੜਾ ਸਮਾਨ ਸੀ ਉਹ ਅਸੀਂ ਲੈ ਕੇ ਆਏ ਆਂ। ਸੋ ਸਤਿਗੁਰੂ ਜੀ ਮਿਹਰ ਰਹਿਮਤ ਕਰੇ ਤੇ ਇਹਨਾਂ ਦਾ ਲੰਗਰ ਜਿਹੜਾ ਇਹ ਚੱਲਦਾ ਰਵੇ, ਇਸ ਘਰ ਦੇ ਵਿੱਚ ਦੀਵਾ ਜਗਦਾ ਰਵੇ, ਚੁੱਲ੍ਹਾ ਤਪਦਾ ਰਵੇ। ਇਹ ਸੰਗਤ ਦੇ ਸਹਿਯੋਗ ਦੇ ਨਾਲ ਹੈ। ਤੇ ਇਹ ਪਿੰਡ ਹੈਗਾ ਜੀ ਜੱਟਾ, ਨੇੜੇ ਸ਼ੇਰੋਂ, ਜ਼ਿਲ੍ਹਾ ਤਰਨਤਾਰਨ। ਤੇ ਵੀਰ ਜੀ ਬਲਜਿੰਦਰ ਸਿੰਘ ਮਿਸਤਰੀ, ਜਿਨ੍ਹਾਂ ਦੀ ਮੌਤ ਹੋ ਗਈ, ਉਹਨਾਂ ਦੀ ਇਹ ਪਤਨੀ, ਤੇ ਅਸੀਂ ਇਹਨਾਂ ਕੋਲ ਪਹੁੰਚੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।